ਹੈਲੋ ਡੀਅਰ, ਕਿੱਦਾਂ ਹੋ ਸਾਰੇ? I hope ਸਾਰੇ ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਨਵਰਾਤਰਿਆਂ ਦੀਆਂ ਬਹੁਤ-ਬਹੁਤ ਵਧਾਈਆਂ। ਤੇ ਬਾਕੀ ਆਪਾਂ ਸ਼ੁਰੂਆਤ ਕਰਦੇ ਹਾਂ ਵੀਡੀਓ ਤੇ। ਤੇ ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦੇਵਾਂ। I am Rajpreet, I am a dietitian and wellness coach, and ਹੁਣ ਤਾਂ ਮੈਂ ਸਕਿਨ ਐਕਸਪਰਟ ਵੀ ਬਣ ਚੁੱਕੀ ਹਾਂ, because ਮੈਂ ਉਹਦਾ ਡਿਪਲੋਮਾ ਕਰ ਰਹੀ ਹਾਂ ਸਕਿਨ ਦਾ। ਤੇ ਸਕਿਨ ਦੇ ਬਾਰੇ ਚੰਗੀ ਤਰ੍ਹਾਂ, ਸਕਿਨ, ਹੇਅਰ ਐਂਡ ਮੇਕਅਪ ਦੇ ਬਾਰੇ ਮੈਂ ਚੰਗੀ ਤਰ੍ਹਾਂ ਸਾਰੀ ਨੌਲੇਜ ਲੈ ਰਹੀ ਹਾਂ। ਤੇ ਬਾਕੀ ਵੀਡੀਓ ਤੇ ਵਾਪਸ ਆਉਣੇ ਆ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਆਪਣੀ ਸਕਿਨ ਦੇ ਬਾਰੇ, ਤੇ ਬਹੁਤ ਵਧੀਆ ਵਿਸ਼ਾ ਹੈ, ਕਿਉਂਕਿ ਆਪਾਂ ਕੁਝ ਵੀ ਫੇਸ ਤੇ ਲਗਾਉਣੇ ਆ, ਮੇਕਅਪ ਲਗਾ ਲਏ, ਲੱਖ ਮੇਕਅਪ ਆਪਾਂ ਲਗਾ ਲਈਏ, ਪਰ ਆਪਣਾ ਜਿਹੜਾ ਨਾਰਮਲੀ ਜ਼ਿਆਦਾ ਤੋਂ ਜ਼ਿਆਦਾ ਟਾਈਮ ਹੈ ਉਹ ਆਪਣਾ ਆਪਣੀ ਅਸਲੀ ਜਿਹੜੀ ਸਕਿਨ ਆ ਉਹਦੇ ਨਾਲ ਹੀ ਚੱਲਦਾ ਗਾ। ਤਾਂ ਇਸ ਕਰਕੇ ਮੈਂ ਇਹ ਵਿਸ਼ਾ ਚੁਣਿਆ। ਤੇ ਆਪਾਂ ਗੱਲ ਕਰਦੇ ਹਾਂ ਸਕਿਨ ਦੇ ਬਾਰੇ। ਤੇ ਆਪਾਂ ਗੱਲ ਕਰਾਂਗੇ ਕਿ ਆਪਣੀ ਸਕਿਨ ਦਾ ਜਿਹੜਾ ਬੈਰੀਅਰ ਆ ਉਹਨੂੰ ਕਿਵੇਂ ਠੀਕ ਕਰੀਏ, ਤੇ ਸਭ ਤੋਂ ਪਹਿਲਾਂ ਇਹ ਖਰਾਬ ਕਿਵੇਂ ਹੁੰਦਾ ਤੇ ਆਪਾਂ ਨੂੰ ਪਤਾ ਕਿਵੇਂ ਲੱਗੇਗਾ, ਜਾਂ ਫਿਰ ਦੋ ਤਿੰਨ ਚੀਜ਼ਾਂ ਮੈਂ ਤੁਹਾਡੇ ਨਾਲ ਕਲੀਅਰ ਕਰਨੀ ਕਿ ਕੁਝ ਲੋਕਾਂ ਨੂੰ ਇਹ ਪਤਾ ਹੀ ਨਹੀਂ ਚੱਲਦਾ ਕਿ ਸਾਡੀ ਸਕਿਨ ਦਾ ਬੈਰੀਅਰ ਖਰਾਬ ਹੋ ਚੁੱਕਿਆ ਹੈ, ਤੇ ਕੁਝ ਲੋਕਾਂ ਨੂੰ ਮਤਲਬ ਕਿ ਇਹ ਪਤਾ ਹੁੰਦਾ ਹੈ ਕਿ ਸਾਡੀ ਸਕਿਨ ਦਾ ਬੈਰੀਅਰ, ਮਤਲਬ ਕਿ ਪੂਰਾ ਪ੍ਰੋਟੈਕਸ਼ਨ ਦੀ ਲੇਅਰ ਆ, ਉਹ ਖਰਾਬ ਹੋ ਚੁੱਕੀ ਹੈ, ਪਰ ਉਹਨਾਂ ਨੂੰ ਠੀਕ ਕਰਨ ਦਾ ਨਹੀਂ ਪਤਾ ਹੁੰਦਾ ਕਿੱਦਾਂ ਠੀਕ ਕਰੀਏ। ਤਾਂ ਮੈਂ ਇਸ ਚੀਜ਼ ਚੋਂ ਗੁਜ਼ਰ ਚੁੱਕੀ ਹਾਂ, ਇਸ ਕਰਕੇ ਤੁਹਾਡੇ ਨਾਲ ਉਸ ਦਾ ਆਪਣਾ ਪਰਸਨਲ ਐਕਸਪੀਰੀਅੰਸ ਵੀ ਸਾਂਝਾ ਕਰੂੰਗੀ ਤੇ ਨਾਲ ਮੈਂ ਜਿਹੜੀ ਨੌਲੇਜ ਉਹਦੇ ਅਕੋਰਡਿੰਗ ਤੁਹਾਡੇ ਨਾਲ ਗੱਲ ਕਰੂੰਗੀ। ਸਭ ਤੋਂ ਪਹਿਲਾਂ ਜਦੋਂ ਕੀ ਸਾਈਨ ਹੁੰਦੇ ਆ ਕਿ ਸਾਡੀ ਜਿਹੜੀ ਸਕਿਨ ਆ ਉਹਦਾ ਬੈਰੀਅਰ ਟੁੱਟ ਚੁੱਕਾ, ਸਾਡੀ ਸਕਿਨ ਖਰਾਬ ਹੋ ਚੁੱਕੀ ਹੈ? ਸਕਿਨ ਖਰਾਬ ਬਹੁਤ ਤਰ੍ਹਾਂ ਦੀ ਹੁੰਦੀ ਆ। ਇੱਕ ਤਾਂ ਆਪਣੀ ਸਕਿਨ ਦਾ ਬੈਰੀਅਰ ਟੁੱਟ ਜਾਂਦਾ, ਇੱਕ ਆਪਣੀ ਸਕਿਨ ਤੇ ਪਿਗਮੈਂਟੇਸ਼ਨ ਆ ਜਾਂਦੀ ਹੈ, ਇੱਕ ਆਪਣੀ ਸਕਿਨ ਤੇ ਡਾਰਕ ਸਪੋਟ ਆ ਜਾਂਦੇ ਆ, ਤੇ ਇੱਕ ਆਪਣੀ ਸਕਿਨ ਦਾ ਜਿਹੜੀ ਅਨਈਵਨ ਟੋਨ ਹੋ ਜਾਂਦੀ ਹੈ। ਤੇ ਇਹ ਬਹੁਤ ਸਾਰੀਆਂ ਤਰ੍ਹਾਂ ਨਾਲ ਆਪਣੀ ਸਕਿਨ ਖਰਾਬ ਹੁੰਦੀ ਆ। ਪਰ ਜੇ ਮੈਂ ਸਿੱਧੇ ਤੇ ਸਾਫ਼ ਸ਼ਬਦਾਂ ਵਿੱਚ ਗੱਲ ਕਰਾਂ ਕਿ ਜਦੋਂ ਆਪਣੀ ਜਿਹੜੀ ਸਕਿਨ ਹੈ ਉਹਦੀ ਉੱਪਰ ਦੀ ਲੇਅਰ ਹੈ ਜਾਂ ਫਿਰ ਉਹਦੀਆਂ ਕੁਛ ਅੰਦਰਲੀਆਂ ਲੇਅਰਾਂ ਜਦੋਂ ਉਹ ਖਰਾਬ ਹੋ ਜਾਂਦੀਆਂ, ਇੱਕ ਪ੍ਰੋਟੈਕਸ਼ਨ ਦੀ ਲੇਅਰ ਆਪਾਂ ਨੂੰ ਗੋਡ ਵੱਲੋਂ ਮਿਲਦੀ ਹੈ, ਪਰਮਾਤਮਾ ਵੱਲੋਂ ਮਿਲਦੀ ਹੈ, ਗੋਡ ਗਿਫਟਡ, ਕਿ ਆਪਣੀ ਸਕਿਨ ਨੂੰ ਉਹ ਪ੍ਰੋਟੈਕਟ ਕਰਕੇ ਰੱਖਦੀ ਹੈ, ਜਿਹੜੀ ਆਪਣੀ ਸਕਿਨ ਨੂੰ ਕਵਰ ਕਰਕੇ ਰੱਖਦੀ ਹੈ ਲਾਸਟ ਵਾਲੀ ਲੇਅਰ, ਜਿਵੇਂ ਕਿ ਐਪੀਡਰਮਸ ਲੇਅਰ ਹੈ ਜਿਹੜੀ ਆਪਣੇ ਉੱਪਰ ਤੋਂ ਫਸਟ ਲੇਅਰ ਹੁੰਦੀ ਆ, ਤਾਂ ਉਹ ਜਦੋਂ ਲੇਅਰ ਖਰਾਬ ਹੋ ਜਾਂਦੀ ਹੈ, ਉਹਦਾ ਪ੍ਰੋਟੈਕਸ਼ਨ ਦਾ ਬੈਰੀਅਰ ਟੁੱਟ ਜਾਂਦਾ ਤੇ ਆਪਣੀ ਸਕਿਨ ਤੇ ਬਹੁਤ ਸਾਰੀਆਂ ਪ੍ਰੋਬਲਮਾਂ ਆਪਣੇ ਆਪ ਆਉਣ ਲੱਗ ਜਾਂਦੀਆਂ, ਤੇ ਜਿਨ੍ਹਾਂ ਦਾ ਆਪਣੇ ਹੱਥ 'ਚ ਕੋਈ ਵੀ ਕੰਟਰੋਲ ਨਹੀਂ ਹੁੰਦਾ, ਤਾਂ ਉਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਸਾਡੀ ਸਕਿਨ ਦਾ ਬੈਰੀਅਰ ਖਰਾਬ ਹੋ ਚੁੱਕਿਆ, ਸਾਡੀ ਸਕਿਨ ਖਰਾਬ ਹੋ ਚੁੱਕੀ ਹੈ। ਤੇ ਇਹ ਖਰਾਬ ਕਿਉਂ ਹੁੰਦੀ ਹੈ ਤੇ ਇਹਦਾ ਰੀਜ਼ਨ ਕੀ ਰਹਿੰਦਾ? ਇਹਦਾ ਮੇਨ ਰੀਜ਼ਨ ਰਹਿੰਦਾ ਕਿ ਜਿਹੜਾ ਆਪਾਂ ਬਾਰ-ਬਾਰ ਆਪਣੀ ਸਕਿਨ ਦੇ ਨਾਲ ਜੋ ਵੀ ਐਕਸਪੈਰੀਮੈਂਟ ਕਰਦੇ ਹਾਂ, ਜਿਵੇਂ ਕਿ ਇਹ ਲਾਈਕ ਐਗਜ਼ਾਮਪਲ ਕਿ ਆਪਾਂ ਇੱਕ ਕਰੀਮ ਯੂਜ਼ ਕਰ ਰਹੇ ਹਾਂ, ਜਿਹੜੀ ਆਪਾਂ ਨੂੰ ਆਪਾਂ ਸੋਚ ਰਹੇ ਹਾਂ ਕਿ ਇੱਕ ਕਰੀਮ ਆਪਾਂ ਯੂਜ਼ ਕਰ ਰਹੇ ਹਾਂ ਤੇ ਆਪਣੀ ਸਕਿਨ ਨੂੰ ਉਹ ਉਹਦੀ ਜਿਹੜੀ ਮਤਲਬ ਕਿ ਇੱਕ ਮੈਡੀਕੇਟਿਡ ਕਰੀਮ ਆਪਾਂ ਯੂਜ਼ ਕੀਤੀ ਪਿਗਮੈਂਟੇਸ਼ਨ ਦੇ ਲਈ ਜਾਂ ਫਿਰ ਡਾਰਕ ਸਪੋਟ ਦੇ ਲਈ, ਜਾਂ ਫਿਰ ਕੁਝ ਲੋਕ ਉਹਨੂੰ ਆਪਣੇ ਰੰਗ ਨੂੰ ਗੋਰਾ ਕਰਨ ਦੇ ਲਈ ਇੱਦਾਂ ਦੀਆਂ ਕਰੀਮਾਂ ਜਿਹੜੀਆਂ ਪੀਲਿੰਗ ਦਾ ਕੰਮ ਕਰਦੀਆਂ ਆਪਣੀ ਸਕਿਨ ਤੋਂ, ਆਪਾਂ ਉਹਨਾਂ ਨੂੰ ਯੂਜ਼ ਕਰਦੇ ਹਾਂ। ਤੇ ਉਹ ਕੁਛ ਹੱਦ ਤੱਕ ਆਪਣੇ ਲਈ ਸੇਫ ਹੁੰਦੀਆਂ ਤੇ ਕੁਛ ਹੱਦ ਤੱਕ ਆਪਾਂ ਜਦੋਂ ਲੋੜ ਤੋਂ ਜ਼ਿਆਦਾ ਉਹਨੂੰ ਲੌਂਗ ਟਰਮ ਯੂਜ਼ ਕਰਦੇ ਹਾਂ ਤਾਂ ਉਹ ਆਪਣੀ ਸਕਿਨ ਦੀ ਜਿਹੜੀ ਉੱਪਰਲੀ ਲੇਅਰ ਹੈ ਉਹਨੂੰ ਉੱਪਰੋਂ ਉਤਾਰ ਦਿੰਦੀ ਹੈ, ਜਿਹੜੀ ਆਪਣੀ ਪ੍ਰੋਟੈਕਸ਼ਨ ਦੀ ਲੇਅਰ ਆ ਉਹ ਖਰਾਬ ਹੋ ਜਾਂਦੀ ਹੈ। ਖਰਾਬ ਹੋਣ ਤੋਂ ਬਾਅਦ ਸਾਈਨ ਕੀ ਆਉਂਦੇ ਆ ਉਹਦੇ? ਆਪਾਂ ਨੂੰ ਆਪਣੀ ਸਕਿਨ ਦੀ ਜਿਹੜੀ ਲਾਈਟ ਲਾਈਟ ਵਿਜ਼ਲ ਹੈ ਉਹ ਆਪਾਂ ਨੂੰ ਦਿਸਣ ਲੱਗ ਜਾਂਦੀ ਹੈ। ਵਿਜ਼ਲ ਮਤਲਬ ਕਿ ਬਹੁਤ ਬਰੀਕ ਨਾੜਾਂ ਆਪਣੀ ਸਕਿਨ ਦੇ ਵਿੱਚ ਹੁੰਦੀਆਂ ਆਂ ਤੇ ਜਿਹੜੀਆਂ ਇਨਵਿਜ਼ੀਬਲ ਹੁੰਦੀਆਂ, ਮਤਲਬ ਕਿ ਆਪਾਂ ਨੂੰ ਵੈਸੇ ਨਾਰਮਲੀ ਉਹ ਦਿਖਾਈ ਨਹੀਂ ਦਿੰਦੀਆਂ, ਬਟ ਜਦੋਂ ਆਪਾਂ ਇਹਨਾਂ ਕਰੀਮਾਂ ਨੂੰ ਯੂਜ਼ ਕਰਦੇ ਹਾਂ ਤਾਂ ਉਹ ਦਿਖਣ ਲੱਗ ਜਾਂਦੀਆਂ ਆਂ। ਤਾਂ ਉਹ ਕਵਰ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਆਪਣੀ ਲੇਅਰ ਟੁੱਟ ਗਈ ਤਾਂ ਉਹ ਜਲਦੀ ਦੇ ਨਾਲ ਆਪਣੀ ਪ੍ਰੋਬਲਮ ਉਹਨੂੰ ਖਿੱਚੇਗੀ, ਉਹਦੇ ਤੇ ਸਨ ਵੀ ਜ਼ਿਆਦਾ ਜਲਦੀ ਇਫੈਕਟ ਕਰੇਗਾ, ਉਹਦੇ ਤੇ ਡਸਟ ਵੀ ਜ਼ਿਆਦਾ ਇਫੈਕਟ ਕਰੇਗੀ ਤੇ ਉਹ ਲੇਅਰ ਹੈ ਜਿਹੜੀ ਮਤਲਬ ਕਿ ਇਰੀਟੇਸ਼ਨ ਮਹਿਸੂਸ ਕਰਨ ਲੱਗ ਜਾਂਦੀ ਹੈ, ਰੈੱਡ ਰਹਿਣ ਲੱਗ ਜਾਏਗਾ ਤੁਹਾਡਾ ਚਿਹਰਾ, ਇਰੀਟੇਸ਼ਨ ਹੋ ਜਾਏਗੀ ਤੇ ਉਹਦੇ ਨਾਲ ਤੁਹਾਡੀ ਜਿਹੜੀ ਨਾੜਾਂ ਉਹ ਦਿਖਾਈ ਦੇਣ ਲੱਗ ਜਾਣਗੀਆਂ। ਤੁਹਾਨੂੰ ਕੋਈ ਵੀ ਐਲਰਜੀ ਆ ਬਹੁਤ ਛੇਤੀ ਦੇ ਤੁਹਾਡੀ ਸਕਿਨ ਤੇ ਜਿਵੇਂ ਕੋਈ ਡਸਟ ਪੈ ਗਈ ਤਾਂ ਤੁਹਾਡੀ ਸਕਿਨ ਤੇ ਐਲਰਜੀ ਸਟਾਰਟ ਹੋ ਜਾਏਗੀ। ਜਦੋਂ ਆਪਾਂ ਸਟਾਰਟਿੰਗ ਤੋਂ ਇਹਨਾਂ ਕਰੀਮਾਂ ਨੂੰ ਯੂਜ਼ ਕਰਦੇ ਹਾਂ ਤਾਂ ਇਹ ਇਹਦੇ ਸਾਈਨ ਵੀ ਇਹੀ ਹੁੰਦੇ ਆ ਕਿ ਆਪਣੇ ਤੇ ਵਰਕ ਕਰ ਰਹੀ ਹੈ ਕਿ ਸਕਿਨ ਰੈੱਡ ਹੁੰਦੀ ਹੈ, ਠੀਕ ਹੈ, ਤੇ ਸਕਿਨ ਦੇ ਉੱਪਰੋਂ ਜਿਹੜੀ ਪੀਲ ਹੋਣੀ ਸਟਾਰਟ ਹੋ ਜਾਂਦੀ ਹੈ, ਇਹ ਇਹਦੇ ਸਾਈਨ ਵੀ ਹੁੰਦੇ ਆ। ਬਟ ਲੇਟਰ then ਜੇ ਆਪਾਂ ਇਹਨੂੰ ਬਹੁਤ ਟਾਈਮ ਯੂਜ਼ ਕਰਦੇ ਆ, ਮਤਲਬ ਕਿ ਛੇ ਮੰਥ ਤੋਂ ਜ਼ਿਆਦਾ ਆਪਾਂ ਇਹਨੂੰ ਕੰਟੀਨਿਊ ਯੂਜ਼ ਕਰਦੇ ਆ, ਤਾਂ ਮਤਲਬ ਕਿ ਇਹ ਆਪਣੀ ਜਿਹੜੀ ਲੇਅਰ ਆ ਉਹਨੂੰ ਪੂਰੀ ਤਰ੍ਹਾਂ ਪ੍ਰੋਟੈਕਸ਼ਨ ਦੀ ਲੇਅਰ ਆ ਉਹਨੂੰ ਖਤਮ ਕਰ ਦਿੰਦੀ ਆ। ਤੇ ਚਲੋ ਗੱਲ ਹੋ ਗਈ ਕਿ ਇਹ ਇਹਦੇ ਸਾਈਨ ਹੁੰਦੇ ਆ ਕਿ ਇਹ ਆਪਣੀ ਸਕਿਨ ਦੀ ਲੇਅਰ ਆ ਜਿਹੜੀ ਜੋ ਬਰੀਕ ਹੋ ਗਈ ਤੇ ਇਹਦੇ ਤੇ ਕੋਈ ਵੀ ਪ੍ਰੋਡਕਟ ਆ ਜਿਹੜਾ ਉਹ ਜਲਦੀ ਦੇ ਨੇ ਮਤਲਬ ਕਿ ਆਪਣਾ ਇਫੈਕਟ ਪਾਊਗਾ ਤਾਂ ਇਰੀਟੇਸ਼ਨ ਹੋਊਗੀ। ਜ਼ਿਆਦਾਤਰ ਇਹ ਸੈਂਸਿਟਿਵ ਵਾਲਿਆਂ ਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਬਟ ਲੌਂਗ ਟਰਮ ਕੋਈ ਵੀ ਯੂਜ਼ ਕਰਦਾ ਤਾਂ ਉਹਨੂੰ ਇਹ ਦਿੱਕਤ ਆਉਂਦੀ ਹੈ, ਕਿਉਂਕਿ ਉਹਦਾ ਬੈਰੀਅਰ ਪ੍ਰੋਟੈਕਸ਼ਨ ਦਾ ਟੁੱਟ ਚੁੱਕਿਆ ਤੇ ਉਹਨੂੰ ਇਰੀਟੇਸ਼ਨ ਹੋਊਗੀ, ਕੁਛ ਵੀ ਲਗਾਊਗਾ ਉਹਨੂੰ ਸੂਟ ਨਹੀਂ ਕਰੂਗਾ। ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਕਈ ਲੋਕ ਨਾਰਮਲ ਜਿਹੀ ਭਾਸ਼ਾ 'ਚ ਆਪਾਂ ਨੂੰ ਕਹਿ ਦਿੰਦੇ ਆ ਕਿ ਮੈਨੂੰ ਇਹ ਪ੍ਰੋਡਕਟ ਸੂਟ ਨਹੀਂ ਕਰਦਾ, ਇਹ ਪ੍ਰੋਡਕਟ ਮੇਰੇ ਲਈ ਠੀਕ ਨਹੀਂ ਹੈਗਾ, ਤਾਂ ਉਹ ਪ੍ਰੋਡਕਟ ਉਹਦੇ ਲਈ ਹਾਰਮਫੁਲ ਹੋਣਾ ਸਟਾਰਟ ਹੋ ਜਾਂਦਾ ਗਾ, ਉਹਦੇ ਨਾਲ ਖਾਰਸ਼ ਹੋਣ ਲੱਗੂਗੀ, ਉਹਦੇ ਰੈਡਨੈਸ ਰਹਿਣ ਲੱਗ ਜੇਗੀ ਚਿਹਰੇ ਤੇ। ਤੇ ਇਹ ਤਾਂ ਚਲੋ ਆਪਾਂ ਨੂੰ ਪਤਾ ਲੱਗ ਗਿਆ ਕਿ ਕਰੀਮਾਂ ਮਤਲਬ ਕਿ ਜ਼ਿਆਦਾਤਰ ਇਹ ਜਿਹੜੀਆਂ ਪੀਲਿੰਗ ਦੀਆਂ ਕਰੀਮਾਂ ਨੇ ਉਹਨਾਂ ਦੇ ਨਾਲ ਇਹ ਸਾਈਡ ਇਫੈਕਟ ਹੁੰਦਾ ਗਾ। ਜਦੋਂ ਆਪਾਂ ਇੱਕ ਅੰਡਰ ਟਰੀਟਮੈਂਟ ਕਰਾਉਂਦੇ ਆ, ਕਿ ਮੰਨ ਲਓ ਕਿਸੇ ਕਲੀਨਿਕ ਤੋਂ ਕਰਵਾਉਂਦੇ ਆ, ਤਾਂ ਉੱਥੇ ਵੀ ਹੁਣ ਇੱਥੇ ਇੱਕ ਸਵਾਲ ਆਊਗਾ ਜਿਹੜਾ ਸ਼ਾਇਦ ਤੁਹਾਡੇ ਮਨ 'ਚ ਆਵੇ, ਜੇ ਨਾ ਵੀ ਆਇਆ ਤਾਂ ਮੈਂ ਤੁਹਾਡੇ ਨਾਲ ਕਲੀਅਰ ਕਰਦੀ ਹਾਂ ਕਿ ਮੈਮ ਅਸੀਂ ਜਦੋਂ ਕਲੀਨਿਕ ਦੇ ਵਿੱਚੋਂ ਕਰਵਾਉਂਦੇ ਹਾਂ ਤਾਂ ਉੱਥੇ ਵੀ, ਜਿਵੇਂ ਮੈਂ ਹੀ ਪਿਛਲੇ ਮੇਰੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬੋਲਦੀ ਹੁੰਦੀ ਹਾਂ ਵੀ ਆਪਾਂ ਕਿਤੇ ਵੀ ਕਰਵਾਈਏ ਤਾਂ ਇਹਦਾ ਜਿਹੜਾ ਟਰੀਟਮੈਂਟ ਆ ਸਾਲ ਤੋਂ ਡੇਢ ਸਾਲ, ਦੋ ਦੋ ਸਾਲ ਵੀ ਲੱਗ ਜਾਂਦੇ ਆ ਇਹਦੇ ਵਿੱਚ। ਤੇ ਉੱਥੇ ਵੀ ਇਹ ਕਰਾਉਂਦੇ ਆ ਤੇ ਉੱਥੇ ਵੀ ਤਾਂ ਇੱਦਾਂ ਦੀਆਂ ਕਰੀਮਾਂ ਯੂਜ਼ ਕਰਦੇ ਆ। ਮੈਂ ਖੁਦ ਆਪਣੀ ਵੀਡੀਓ ਦੇ ਵਿੱਚ ਇੱਕ ਕਰੀਮ ਬਾਰੇ ਵੀਡੀਓ ਪਾਈ ਹੋਈ ਹੈ ਐਲੋਸੋਨ ਬਾਰੇ, ਬਟ ਉੱਥੇ ਇੱਕ ਹੋਰ ਰੀਜ਼ਨ ਰਹਿੰਦਾ, ਉੱਥੇ ਇਹ ਸਾਈਡ ਇਫੈਕਟ ਆਪਾਂ ਨੂੰ ਕਿਉਂ ਨਹੀਂ ਦਿੰਦੀਆਂ ਗਾ ਕਰੀਮਾਂ। ਜਦੋਂ ਆਪਾਂ ਕਿਸੇ ਅੰਡਰ ਟਰੀਟਮੈਂਟ ਚੱਲ ਰਹੇ ਹਾਂ, ਕਿਸੇ ਕਲੀਨਿਕ ਦੇ ਵਿੱਚੋਂ ਕਰਵਾ ਰਹੇ ਹਾਂ, ਤਾਂ ਉੱਥੇ ਵੀ ਜਿਹੜੀਆਂ ਜਿਹੜੀਆਂ ਵੀ ਆਪਾਂ ਨੂੰ ਉੱਥੇ ਸਕਿਨ ਕੇਅਰ ਦਿੱਤਾ ਜਾਂਦਾ, ਉਹਦੇ ਵਿੱਚ ਇੱਕ ਅੱਧੀ ਕਰੀਮ ਇੱਦਾਂ ਦੀ ਹੋਏਗੀ ਹੋਏਗੀ ਜੋ ਤੁਹਾਡੀ ਸਕਿਨ ਤੋਂ ਪੀਲਿੰਗ ਕਰਦੀ ਹੈ। ਤੇ ਬਟ ਉੱਥੇ ਇਹ ਸਵਾਲ ਆ ਜਾਂਦਾ ਕਿ ਉੱਥੇ ਵੀ ਤਾਂ ਆਪਾਂ ਇਹ ਚੀਜ਼ਾਂ ਯੂਜ਼ ਕਰਦੇ ਹਾਂ, ਉੱਥੇ ਤਾਂ ਸਾਡੀ ਸਕਿਨ ਖਰਾਬ ਨਹੀਂ ਹੁੰਦੀ। ਬਟ ਉੱਥੇ ਇਹਦਾ ਰੀਜ਼ਨ ਇਹ ਰਹਿੰਦਾ ਗਾ ਕਿ ਉੱਥੇ ਉਹਨਾਂ ਦੇ ਇੱਕ ਪੂਰਾ ਕੰਬੋ ਬਣਾ ਕੇ ਦਿੱਤਾ ਜਾਂਦਾ। ਉਹਨਾਂ ਦੇ ਜਿਹੜੇ ਆਪਾਂ ਨੂੰ ਕਰੀਮ ਦੇ ਨਾਲ ਨਾਲ ਜਿਹੜਾ ਆਪਾਂ ਨੂੰ ਸਕਿਨ ਕੇਅਰ ਦੇ ਪ੍ਰੋਡਕਟ ਦਿੱਤੇ ਜਾਂਦੇ ਆ, ਜਾਂ ਫਿਰ ਕੋਈ ਮੋਇਸਚਰਾਈਜ਼ਰ ਦਿੱਤਾ ਜਾਂਦਾ, ਜਾਂ ਫਿਰ ਆਪਾਂ ਨੂੰ ਕੋਈ ਡੇ ਕਰੀਮ ਦਿੱਤੀ ਜਾਂਦੀ ਹੈ, ਜਾਂ ਫਿਰ ਉਹਨਾਂ ਦੀ ਸਨਸਕਰੀਨ ਦਿੱਤੀ ਜਾਂਦੀ ਹੈ, ਜਾਂ ਫਿਰ ਨਾਈਟ ਦੀ ਕੋਈ ਕਰੀਮ ਦਿੱਤੀ ਜਾਂਦੀ ਹੈ, ਤਾਂ ਉਹ ਉਸੇ ਤਰੀਕੇ ਦੇ ਨਾਲ ਡਿਜ਼ਾਈਨ ਕੀਤੀਆਂ ਗਈਆਂ ਹੁੰਦੀਆਂ ਕਿ ਉਹ ਉਸ ਚੀਜ਼ ਨੂੰ ਮੈਨੇਜ ਕਰਕੇ ਰੱਖਦੀਆਂ, ਉਸ ਚੀਜ਼ ਨੂੰ ਆਪਣੇ ਕੰਟਰੋਲ 'ਚ ਰੱਖਦੀਆਂ ਕਿ ਆਪਣੀ ਸਕਿਨ ਦੀ ਪ੍ਰੋਟੈਕਸ਼ਨ ਦੀ ਲੇਅਰ ਆ ਉਹਨੂੰ ਟੁੱਟਣ ਨਹੀਂ ਦਿੰਦੀਆਂ ਤੇ ਥੋੜ੍ਹਾ ਜਿਹਾ ਆਪਾਂ ਨੂੰ ਨਾਲ ਦੀ ਨਾਲ ਆਪਣੀ ਸਕਿਨ ਨੂੰ ਰਿਕਵਰ ਕਰਦੀਆਂ, ਰਿਪੇਅਰ ਕਰਦੀਆਂ ਰਹਿੰਦੀਆਂ ਉਹ। ਉਹਦੇ ਕਰਕੇ ਸਾਨੂੰ ਇਹ ਸਾਈਡ ਇਫੈਕਟ ਨਹੀਂ ਆਉਂਦੇ। ਤਾਂ ਇਸ ਤੋਂ ਬਚਣ ਦੇ ਲਈ ਸਾਨੂੰ ਇੱਕ ਚੰਗਾ ਸਕਿਨ ਕੇਅਰ ਜ਼ਰੂਰੀ ਹੈ ਤੇ ਸਾਨੂੰ ਇਹਦੀ ਨੌਲੇਜ ਹੋਣੀ ਜ਼ਰੂਰੀ ਹੈ। ਹੁਣ ਇਹਨੂੰ ਠੀਕ ਕਿੱਦਾਂ ਕਰੀਏ? ਕੁਐਸਚਨ ਆ ਜਾਂਦਾ ਕਿ ਚਲੋ ਹੋ ਗਿਆ, ਸਕਿਨ ਖਰਾਬ ਹੋ ਗਈ, ਬੈਰੀਅਰ ਟੁੱਟ ਗਿਆ, ਸਾਰਾ ਕੁਝ ਹੋ ਗਿਆ, ਹੁਣ ਇਹਨੂੰ ਠੀਕ ਕਿੱਦਾਂ ਕਰੀਏ? ਤਾਂ ਡੀਅਰ, ਇਹਨੂੰ ਠੀਕ ਕਰਨ ਦੇ ਲਈ ਸਭ ਤੋਂ ਪਹਿਲਾਂ ਜੋ ਵੀ ਤੁਸੀਂ ਲਗਾ ਰਹੇ ਹੋ ਫੇਸ ਤੇ, ਇਸ ਤੱਕ ਕਿ ਫੇਸ ਵਾਸ਼, ਇਸ ਤੋਂ ਬਾਅਦ ਆਪਾਂ ਮੋਇਸਚਰਾਈਜ਼ਰ ਯੂਜ਼ ਕਰਦੇ ਹਾਂ, ਸਨਸਕਰੀਨ ਯੂਜ਼ ਕਰਦੇ ਹਾਂ, ਜਾਂ ਫਿਰ ਆਪਾਂ ਨਾਈਟ ਦਾ ਕੋਈ ਵੀ ਸਕਿਨ ਕੇਅਰ ਕਰਦੇ ਹਾਂ, ਸਾਰਾ ਕੁਛ ਇੱਕ ਵਾਰੀ ਬੰਦ ਕਰ ਦਿਓ। ਇੱਕ ਵਾਰੀ ਸਾਰਾ ਕੁਛ ਬੰਦ ਕਰ ਦਿਓ। ਜੇ ਤੁਹਾਨੂੰ ਮਤਲਬ ਕਿ ਹਾਂ, ਜੇ ਤੁਹਾਨੂੰ ਇਰੀਟੇਸ਼ਨ ਨਹੀਂ ਦੇ ਰਿਹਾ ਤਾਂ ਉਹਦੇ ਵਿੱਚੋਂ ਕਰੀਮ ਬੰਦ ਕਰ ਦਿਓ ਤੇ ਸਕਿਨ ਕੇਅਰ ਕੰਟੀਨਿਊ ਰੱਖੋ। ਬਟ ਜੇ ਤੁਹਾਨੂੰ ਸਕਿਨ ਤੁਹਾਡੀ ਇਰੀਟੇਟ ਹੋ ਰਹੀ ਹੈ, ਰੈੱਡ ਹੋ ਰਹੀ ਹੈ, ਸਵੈਲਿੰਗ ਆ ਰਹੀ ਹੈ, ਤਰ੍ਹਾਂ ਤਰ੍ਹਾਂ ਦੇ ਆਪਾਂ ਨੂੰ ਸਾਈਨ ਆ ਰਹੇ ਆ, ਤੁਹਾਡੀ ਸਕਿਨ ਤੁਹਾਨੂੰ ਰਿਐਕਟ ਕਰਨਾ ਸਟਾਰਟ ਕਰਤਾ, ਬਹੁਤ ਚੀਜ਼ਾਂ ਨੂੰ ਰਿਐਕਟ ਕਰਦੀ, ਕੁਛ ਵੀ ਲਗਾਉਂਦੇ ਹੋ, ਈਵਨ then ਕਿ ਜੇ ਤੁਸੀਂ ਮੋਇਸਚਰਾਈਜ਼ਰ ਵੀ ਲਗਾਉਂਦੇ ਹੋ ਤਾਂ ਤੁਹਾਡੀ ਸਕਿਨ ਰੈੱਡ ਹੋ ਜਾਂਦੀ ਹੈ, ਜਾਂ ਫਿਰ ਤੁਸੀਂ ਕੁਛ ਹੋਰ ਵੀ ਲਗਾਉਂਦੇ ਹੋ ਆਪਣੀ ਸਕਿਨ 'ਤੇ, ਤਾਂ ਕੋਈ ਵੀ ਕਰੀਮ ਯੂਜ਼ ਕਰ ਰਹੇ ਹੋ ਤਾਂ ਤੁਹਾਡੀ ਸਕਿਨ ਰੈੱਡ ਹੋ ਰਹੀ ਹੈ, ਤਾਂ ਤੁਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਸਭ ਤੋਂ ਪਹਿਲਾਂ ਸਟਾਪ ਕਰ ਦਿਓ। ਜੇ ਤੁਹਾਨੂੰ ਇੱਦਾਂ ਦਾ ਕੋਈ ਜ਼ਿਆਦਾ ਰਿਐਕਟ ਨਹੀਂ ਦੇ ਰਹੀ ਤਾਂ ਤੁਸੀਂ ਉਹ ਕਰੀਮ ਨੂੰ ਜਾਂ ਫਿਰ ਕਰੀਮਾਂ ਨੂੰ ਜੋ ਵੀ ਲਗਾ ਰਹੇ ਹੋ ਉਹਨੂੰ ਬੰਦ ਕਰਕੇ ਤੇ ਤੁਸੀਂ ਆਪਣਾ skin care, moisturiser, S P F ਤੁਸੀਂ ਆਪਦਾ ਕੰਟੀਨਿਊ ਰੱਖੋ। ਬਟ ਨਾਈਟ ਦੇ ਟਾਈਮ ਕੋਈ ਰੈਟੀਨੋਲ ਕਰੀਮ ਵਗੈਰਾ ਨਹੀਂ ਯੂਜ਼ ਕਰਨੀ ਜੇ ਤੁਸੀਂ ਆਪਣੀ ਸਕਿਨ ਨੂੰ ਠੀਕ ਕਰਨ ਦੇ ਪ੍ਰੋਸੈਸ 'ਚੋਂ। ਤਾਂ ਫਿਰ ਤੁਸੀਂ ਫਸਟ ਤਾਂ ਤੁਸੀਂ ਇਹ ਕਰਨਾ ਕਿ ਸਾਰਾ ਜਿੰਨੇ ਵੀ ਪ੍ਰੋਡਕਟ ਹੈ ਮੇਰੇ, ਮੈਂ ਤਾਂ ਇਹੀ ਸਲਾਹ ਦੇਵਾਂਗੀ ਕਿ ਸਾਰਾ ਕੁਝ ਤੁਸੀਂ ਸਟਾਪ ਕਰ ਦਿਓ, ਸਿਰਫ ਤੁਸੀਂ ਸਨਸਕਰੀਨ ਰੱਖੋ, ਉਹੀ ਸਨਸਕਰੀਨ ਯੂਜ਼ ਕਰੋ ਜਿਹੜੀ ਤੁਹਾਨੂੰ ਸੂਟ ਕਰਦੀ ਹੈ, ਜਿਹਦੇ ਨਾਲ ਤੁਹਾਨੂੰ ਸਨਸਕਰੀਨ ਲਾਉਣ ਲਗਾਉਣ ਤੋਂ ਬਾਅਦ ਤੁਸੀਂ ਚੈੱਕ ਕਰੋ ਕਿ ਤੁਹਾਡਾ ਚਿਹਰਾ ਰੈੱਡ ਤਾਂ ਨਹੀਂ ਹੋ ਰਿਹਾ, ਤੁਹਾਡੇ ਚਿਹਰੇ 'ਤੇ ਕੋਈ ਖਾਰਿਸ਼ ਤਾਂ ਨਹੀਂ ਹੋ ਰਹੀ, ਤੁਹਾਡਾ ਚਿਹਰਾ ਇਰੀਟੇਟ ਤਾਂ ਨਹੀਂ ਕਰ ਰਿਹਾ। ਜੇ ਉਹ ਸਨਸਕਰੀਨ ਸੂਟ ਕਰਦੀ ਹੈ ਤਾਂ ਉਹਨੂੰ ਲਗਾਓ, ਇਕੱਲੀ ਸਨਸਕਰੀਨ ਲਗਾਓ। ਸਾਰਾ ਕੁਛ ਹੀ ਸਟਾਪ ਕਰਨਾ ਪੜੇਗਾ ਜੇਕਰ ਤੁਸੀਂ ਆਪਦੀ ਸਕਿਨ ਨੂੰ ਠੀਕ ਕਰਨਾ ਤਾਂ।
ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਪੈਕ ਦੱਸਣ ਜਾ ਰਹੀ ਹਾਂ, ਬਹੁਤ ਸਿੰਪਲ ਜਿਹਾ ਪੈਕ ਹੈ, ਮੈਂ ਉਹਦੀ ਕੋਈ ਅਲੱਗ ਤੋਂ ਵੀਡੀਓ ਨਹੀਂ ਪਾਉਣ ਵਾਲੀ, ਮੈਂ ਤੁਹਾਨੂੰ ਵੈਸੇ ਹੀ ਦੱਸ ਰਹੀ ਹਾਂ। ਜੇ ਤੁਸੀਂ ਆਪਣੀ ਸਕਿਨ ਨੂੰ ਠੀਕ ਕਰਨਾ ਨਾ, ਤਾਂ ਉਹਨੂੰ ਸਭ ਤੋਂ ਪਹਿਲਾਂ ਕੂਲਿੰਗ ਪ੍ਰੋਸੈਸ ਜ਼ਿਆਦਾ ਤੋਂ ਜ਼ਿਆਦਾ ਦਿਓ। ਹੁਣ ਕੂਲਿੰਗ ਜੇ ਤੁਸੀਂ ਡਾਇਰੈਕਟ ਆਈਸਿੰਗ ਨੂੰ ਲਗਾਓਗੇ, ਉਹ ਵੀ ਤੁਹਾਡੀ ਜਿਹੜੀ ਸਕਿਨ ਆ ਉਹਨੂੰ ਖਰਾਬ ਕਰੇਗੀ। ਜੇ ਤੁਸੀਂ ਜੈਲ ਪੈਕ ਲਗਾਓਗੇ ਤਾਂ ਉਹ ਕੁਛ ਹੱਦ ਤੱਕ ਕੰਟਰੋਲ ਕਰ ਲੇਗੀ, ਬਟ ਇੱਕ ਕੂਲਿੰਗ ਆਪਾਂ ਇਫੈਕਟ ਸਿੱਧੇ ਤਰੀਕੇ ਨਾਲ ਵੀ ਦੇ ਸਕਦੇ ਹਾਂ ਕਿ ਜਿੱਦਾਂ ਇੱਕ ਮੁਲਤਾਨੀ ਮਿੱਟੀ ਹੁੰਦੀ ਹੈ, ਮੁਲਤਾਨੀ ਮਿੱਟੀ ਨੂੰ ਲੈ ਕੇ ਉਹਨੂੰ ਠੰਡੇ ਪਾਣੀ ਦੇ ਵਿੱਚ ਮਤਲਬ ਕਿ ਥੋੜ੍ਹਾ ਜਿਹਾ ਉਹਦਾ ਪੇਸਟ ਬਣਾ ਕੇ ਆਪਣੇ ਚਿਹਰੇ 'ਤੇ ਲਗਾਓ। ਜੇ ਤੁਹਾਨੂੰ ਗੁਲਾਬ ਜਲ ਨਹੀਂ ਕੋਈ ਰਿਐਕਟ ਕਰ ਰਿਹਾ ਉਸ ਟਾਈਮ, ਮਤਲਬ ਕਿ ਨਾਰਮਲੀ ਰਿਐਕਟ ਨਹੀਂ ਕਰਦੀਆਂ ਕੁਛ ਚੀਜ਼ਾਂ, ਉਸ ਟਾਈਮ ਜੇ ਤੁਹਾਨੂੰ ਗੁਲਾਬ ਜਲ ਨਹੀਂ ਰਿਐਕਟ ਕਰ ਰਿਹਾ ਤਾਂ ਤੁਸੀਂ ਉਹਦੇ ਵਿੱਚ ਗੁਲਾਬ ਜਲ ਪਾਓ, ਜਿਨ੍ਹਾਂ ਦੀ ਓਇਲੀ ਸਕਿਨ ਆ ਜਾਂ ਫਿਰ ਨਾਰਮਲ ਸਕਿਨ ਆ। ਅਤੇ ਜੇ ਤੁਹਾਨੂੰ ਉਸ ਟਾਈਮ ਉਹ ਨਹੀਂ ਪਾਉਣਾ ਤਾਂ ਉਹਦੀ ਜਗ੍ਹਾ 'ਤੇ ਤੁਸੀਂ, ਜੇ ਤੁਹਾਡੀ ਸਕਿਨ ਡਰਾਈ ਹੈ ਤਾਂ ਤੁਸੀਂ ਉਸ ਟਾਈਮ ਉਹਦੇ ਵਿੱਚ ਤੁਸੀਂ ਦੁੱਧ ਨੂੰ ਪਾ ਕੇ ਉਹਦਾ ਇੱਕ ਪੇਸਟ ਬਣਾ ਕੇ ਆਪਣੇ ਚਿਹਰੇ 'ਤੇ ਲਗਾਓ। ਜੇ ਤੁਹਾਨੂੰ ਦੁੱਧ ਵੀ ਰਿਐਕਟ ਕਰ ਰਿਹਾ ਉਸ ਟਾਈਮ, ਕਿਉਂਕਿ ਬਹੁਤ ਐਵੇਂ ਜਿਹੇ ਕੇਸ ਹੁੰਦੇ ਆ ਜਿਨ੍ਹਾਂ ਦੇ ਵਿੱਚ ਹਰ ਇੱਕ ਚੀਜ਼ ਰਿਐਕਟ ਕਰਨ ਲੱਗ ਜਾਂਦੀ, ਨੈਚੁਰਲ ਚੀਜ਼ ਵੀ ਤੁਹਾਨੂੰ ਰਿਐਕਟ ਕਰੂਗੀ ਉਸ ਟਾਈਮ, ਕਿਉਂਕਿ ਸਕਿਨ ਇਰੀਟੇਟ ਹੀ ਇੰਨੀ ਹੋ ਚੁੱਕੀ ਹੈ ਕਿ ਤੁਹਾਨੂੰ ਨੈਚੁਰਲ ਚੀਜ਼ ਵੀ ਰਿਐਕਟ ਕਰੂਗੀ। ਹਾਲਾਂਕਿ ਜਦੋਂ ਤੁਹਾਡੀ ਸਕਿਨ ਠੀਕ ਹੋ ਗਈ, ਉਹੀ ਚੀਜ਼ਾਂ ਤੁਹਾਨੂੰ ਇਨ ਫਿਊਚਰ ਜਾ ਕੇ ਰਿਐਕਟ ਨਹੀਂ ਕਰਨਗੀਆਂ, ਨਾ ਹੀ ਤੁਹਾਨੂੰ ਮਿਲਕ ਰਿਐਕਟ ਕਰੇਗਾ, ਨਾ ਹੀ ਤੁਹਾਨੂੰ ਕੁਛ ਗੁਲਾਬ ਜਲ ਰਿਐਕਟ ਕਰੇਗਾ। ਬਟ ਇੱਕ ਟਾਈਮ 'ਤੇ ਜਾ ਕੇ ਉਹ ਡੈਮੇਜ ਹੀ ਇੰਨੀ ਹੋ ਚੁੱਕੀ ਹੈ ਕਿ ਉਹ ਰਿਐਕਟ ਕਰਨੀ ਹੈ। ਕਿਉਂਕਿ ਕੁਛ ਲੋਕਾਂ ਨਾਲ ਮੇਰੀ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਨਾਲ ਇੰਨਾ ਜ਼ਿਆਦਾ ਪ੍ਰੋਬਲਮ ਹੋ ਗਈ ਕਿ ਉਹਨਾਂ ਨਾਲ ਇੰਨੀ ਜ਼ਿਆਦਾ ਪ੍ਰੋਬਲਮ ਹੋ ਗਈ ਕਿ ਉਹਨਾਂ ਨੂੰ ਹਰ ਇੱਕ ਚੀਜ਼ ਰਿਐਕਟ ਕਰਦੀ ਹੈ। ਉਹਨਾਂ ਨੂੰ ਗੁਲਾਬ ਜਲ ਵੀ ਨਾਲ ਮੈਂ ਯੂਜ਼ ਕਰਵਾਇਆ, ਉਹਨਾਂ ਨੂੰ ਗੁਲਾਬ ਜਲ ਨੇ ਵੀ ਰਿਐਕਟ ਕੀਤਾ। ਮੈਂ ਕੁਛ ਲੋਕਾਂ ਨੂੰ ਦੁੱਧ ਦੇ ਨਾਲ ਯੂਜ਼ ਕਰਾਇਆ, ਉਹਨਾਂ ਨੂੰ ਦੁੱਧ ਨੇ ਵੀ ਰਿਐਕਟ ਕੀਤਾ। ਕੁਛ ਲੋਕਾਂ ਨੂੰ ਮੈਂ ਹਨੀ ਦੇ ਨਾਲ ਰਿਐਕਟ ਦੱਸਿਆ ਵੀ ਹਨੀ ਨੂੰ ਡਿਜ਼ੋਲਵ ਕਰਕੇ ਤੁਸੀਂ ਲਗਾਓ, ਤੇ ਹਨੀ ਨੇ ਵੀ ਰਿਐਕਟ ਕੀਤਾ। ਸਿਰਫ ਇੱਕ ਪਾਣੀ ਇਹੋ ਜਿਹੀ ਚੀਜ਼ ਹੈ। ਤੇ ਵਾਟਰ ਲੈਣਾ ਤਾਂ ਠੰਡਾ ਲੈਣਾ ਤੁਸੀਂ, ਕੋਲਡ ਵਾਟਰ, ਠੰਡਾ, ਠੰਡੇ ਵਾਟਰ ਦੇ ਵਿੱਚ ਉਹਦਾ ਪੇਸਟ ਬਣਾ ਕੇ ਤੁਸੀਂ ਆਪਣੇ ਫੇਸ 'ਤੇ ਲਗਾਓ, ਦਸ ਮਿੰਟ ਲਈ ਰੱਖੋ। ਤੁਸੀਂ ਇਹਨੂੰ ਦਿਨ 'ਚ ਇੱਕ ਵਾਰ ਲਗਾਓ, ਦੋ ਵਾਰ ਵੀ ਲਗਾ ਸਕਦੇ ਹੋ ਸਟਾਰਟਿੰਗ ਦੇ ਕੁਛ ਦਿਨ, ਦੋ ਤਿੰਨ ਦਿਨ, ਜ਼ਿਆਦਾ ਟਾਈਮ ਨਹੀਂ, ਦੋ ਟਾਈਮ ਚੱਲਦਾ। ਤਾਂ ਤੁਸੀਂ ਇਹਨੂੰ ਡੇਲੀ ਲਗਾਓ, ਡੇਲੀ ਮਤਲਬ ਕਿ ਡੇਲੀ ਰੋਜ਼ਾਨਾ, ਤੇ ਆਪਣੀ ਟਾਈਮ ਸਕਿਨ ਨੂੰ ਥੋੜ੍ਹਾ ਜਿਹਾ ਟਾਈਮ ਦਿਓ, ਵਨ ਮੰਥ, ਟੂ ਮੰਥ। ਉਸ ਤੋਂ ਬਾਅਦ ਤੁਸੀਂ ਚੈੱਕ ਕਰੋ, ਕੋਈ ਪ੍ਰੋਡਕਟ ਲਗਾ ਕੇ ਦੇਖੋ ਕਿ ਰਿਐਕਟ ਕਰ ਰਿਹਾ, ਨਹੀਂ ਕਰ ਰਿਹਾ। ਜੇ ਨਹੀਂ ਕਰ ਰਿਹਾ ਤਾਂ ਠੀਕ ਹੈ, ਤੇ ਫਿਰ ਵੀ ਤੁਸੀਂ ਉੱਦਾਂ ਦੀ ਕਰੀਮ ਕੇਰਾਂ ਇੱਕ ਵਾਰ ਨਹੀਂ ਯੂਜ਼ ਕਰਨੀ, ਫਿਰ ਤੁਸੀਂ ਸਕਿਨ ਕੇਅਰ ਕਰਨ ਲੱਗ ਜਾਓ। ਤੇ ਇਹ ਮੈਂ ਇਸ ਲਈ ਦੱਸ ਰਹੀ ਹਾਂ ਕਿ ਕੁਛ ਲੋਕਾਂ ਨੂੰ ਇੰਨਾ ਜ਼ਿਆਦਾ ਰਿਐਕਟ ਕਰਦੀਆਂ ਚੀਜ਼ਾਂ ਕਿ ਉਹਨਾਂ ਨੂੰ ਹਰ ਇੱਕ ਚੀਜ਼ ਹੀ ਰਿਐਕਸ਼ਨ ਦੇਣ ਲੱਗ ਜਾਂਦੀ ਹੈ। ਜਿਵੇਂ ਕਿ ਮੇਰੀ ਜਿਹੜੀ ਸਕਿਨ ਆ ਸਟਾਰਟਿੰਗ ਦੇ ਵਿੱਚ, ਮੇਰੀ ਜਿਹੜੀ ਸਕਿਨ ਆ ਸਟਾਰਟਿੰਗ ਦੇ ਵਿੱਚ ਉਹਨੇ ਵੀ ਰਿਐਕਟ ਕੀਤਾ। ਮੈਨੂੰ ਮਲੱਠੀ ਦੇ ਮਲੱਠੀ ਨੂੰ ਮੈਂ ਆਪਣੀ ਪੈਕ ਦੇ ਵਿੱਚ ਰਲਾ ਕੇ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਮਲੱਠੀ ਨੇ ਰਿਐਕਟ ਕੀਤਾ। ਬਟ ਨਾਰਮਲੀ ਮੈਨੂੰ ਮਲੱਠੀ ਸੂਟ ਕਰਦੀ ਹੈ, ਮੈਂ ਮਲੱਠੀ ਦਾ ਹੁਣ ਵੀ ਪੈਕ ਲਗਾਉਂਦੀ ਹਾਂ, ਮੈਨੂੰ ਸੂਟ ਕਰਦੀ ਹੈ, ਮੈਨੂੰ ਕੋਈ ਇਸ਼ੂ ਨਹੀਂ ਹੈਗਾ। ਬਟ ਉਸ ਟਾਈਮ ਮੈਂ ਲਗਾ ਕੇ ਲਗਾਉਣ ਦੀ ਕੋਸ਼ਿਸ਼ ਕੀਤੀ, ਮੈਨੂੰ ਵੀ ਸਟਾਰਟਿੰਗ ਜਦੋਂ ਮੈਨੂੰ ਲੱਗਿਆ ਕਿ ਹਾਂ ਥੋੜ੍ਹਾ ਜਿਹਾ ਰਿਐਕਟ ਕਰਨਾ ਸਟਾਰਟ ਕਰਤਾ, ਤਾਂ ਮੈਂ ਉੱਥੇ ਉਹਨਾਂ ਨੂੰ ਸਟਾਪ ਕਰਕੇ ਆਪਣੀ ਸਕਿਨ ਨੂੰ ਰਿਕਵਰ ਕੀਤਾ। ਫਿਰ ਮੈਂ ਇਸ 'ਤੇ ਚੰਗੀ ਤਰ੍ਹਾਂ ਜਾਂਚਿਆ ਕਿ ਇਹਨੂੰ ਮੇਰੀ ਸਕਿਨ ਨੂੰ ਦਿੱਕਤ ਕੀ ਆ ਰਹੀ ਹੈ। ਫਿਰ ਮੈਨੂੰ ਮੈਨੂੰ ਮੇਰੀ ਸਟੱਡੀ ਦੇ ਦੌਰਾਨ ਇਹ ਪਤਾ ਲੱਗਿਆ ਕਿ ਮੇਰੀ ਜਿਹੜੀ ਸਕਿਨ ਦਾ ਉਹ ਬੈਰੀਅਰ ਡੈਮੇਜ ਹੋ ਚੁੱਕਿਆ। ਅਤੇ ਫਿਰ ਆਪਾਂ ਇਹਨੂੰ ਇਹਨੂੰ ਟਾਈਮ ਦੇ ਕੇ ਇੱਕ ਟਾਈਮ ਬਾਅਦ ਇਹ ਸਕਿਨ ਠੀਕ ਹੋ ਜਾਂਦੀ ਹੈ, ਬਟ ਇੱਕ ਟਾਈਮ ਬਾਅਦ ਆਪਾਂ ਨੂੰ ਹਰ ਇੱਕ ਚੀਜ਼ ਤੋਂ ਪ੍ਰੋਟੈਕਸ਼ਨ ਲੈਣੀ ਪੈਂਦੀ ਹੈ, ਧੁੱਪ ਤੋਂ ਦੂਰ ਰਹਿਣਾ ਪੈਂਦਾ, ਹੀਟ ਤੋਂ ਥੋੜ੍ਹਾ ਜਿਹਾ। ਜਿੰਨਾ ਤੁਸੀਂ ਕੋਲਡ ਆਪਣੀ ਠੰਡਾ ਠੰਡਾਪਨ ਆਪਣੇ ਫੇਸ ਨੂੰ ਦਿਓਗੇ, ਠੰਡੇ ਮਾਹੌਲ 'ਚ ਰੱਖੋਗੇ, ਤਾਂ ਤੁਹਾਡੀ ਸਕਿਨ ਉਨਾ ਹੀ ਤੁਹਾਨੂੰ ਰਿਲੈਕਸ ਮਹਿਸੂਸ ਕਰੇਗੀ। ਅਤੇ ਫਿਰ ਕੁਛ ਟਾਈਮ ਇਹਨੂੰ ਸਾਰੀਆਂ ਚੀਜ਼ਾਂ ਹਟਾ ਕੇ ਇਹਨੂੰ ਨੋਰਮਲ ਖੁੱਲ੍ਹੀ ਛੱਡੋ, ਸਾਹ ਲੈਣ ਦਿਓ ਆਪਣੀ ਸਕਿਨ ਨੂੰ, ਉਹ ਹੌਲੀ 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 ਲੇਅਰ ਆਪਣੀ ਸੈਟਅਪ ਕਰੇਗੀ, ਬਣਾਏਗੀ। ਦੋ ਮੰਥ ਵੀ ਲੱਗ ਜਾਂਦੇ, ਤਿੰਨ ਮੰਥ ਵੀ ਲੱਗ ਜਾਂਦੇ, ਬਟ ਬਾਅਦ ਵਿੱਚ ਨੋਰਮਲ ਹੋ ਜਾਵੇਗੀ। ਅਤੇ ਬਾਕੀ ਮੈਨੂੰ ਜਿੱਥੋਂ ਤੱਕ ਮੇਰਾ ਜੋ ਵੀ ਮੇਰੀ ਨੌਲੇਜ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ। ਫਿਰ ਵੀ ਕੋਈ ਕਿਸੇ ਦੀ ਜਾਣਕਾਰੀ ਘੱਟ ਹੋਵੇ ਜਾਂ ਕੁਛ ਹੋਰ ਪੁੱਛਣਾ ਚਾਹੁੰਦਾ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ, ਜਾਂ ਕੋਈ ਇਸ ਚੀਜ਼ ਨੂੰ ਫੇਸ ਕਰ ਰਿਹਾ ਜਾਂ ਫੇਸ ਕਰ ਚੁੱਕਾ ਹੈ ਇਨ ਪਾਸਟ ਦੇ ਵਿੱਚ, ਤਾਂ ਜਾਂ ਅੱਜ ਦੇ ਟਾਈਮ ਵਿੱਚ ਕੋਈ ਇਹਨੂੰ ਫੇਸ ਕਰ ਰਿਹਾ, ਤਾਂ ਮੈਨੂੰ ਮੈਸੇਜ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੇ ਕੋਈ ਗੱਲ ਕਰਨਾ ਚਾਹੁੰਦਾ ਤਾਂ ਮੇਰੀ ਇੰਸਟਾਗ੍ਰਾਮ ਦੀ I D ਹੈ, ਮੈਂ ਉਹ ਤੁਹਾਨੂੰ ਪਿੰਨ ਕਮੈਂਟ ਕਰ ਦਾਂਗੀ ਅਤੇ ਤੁਸੀਂ ਉਹਦੇ 'ਤੇ ਮੈਨੂੰ ਮੈਸੇਜ ਕਰਕੇ ਮੇਰੇ ਨਾਲ ਗੱਲ ਕਰ ਸਕਦੇ ਹੋ। ਅਤੇ ਬਾਕੀ ਡੀਅਰ, ਮੇਰੀ ਜਿਹੜੀ ਨੌਲੇਜ ਹੈ ਇੱਥੋਂ ਤੱਕ ਹੀ ਸੀਗੀ। ਅਤੇ ਜੇਕਰ ਤੁਹਾਨੂੰ ਮੇਰੀ ਇਨਫੋਰਮੇਸ਼ਨ ਵਧੀਆ ਲੱਗੀ ਤੇ ਮੇਰੇ ਚੈਨਲ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਅਤੇ ਅਗਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਨਹੀਂ ਹੋ, ਪੁਰਾਣੇ ਹੋ, ਤਾਂ ਮੇਰੇ ਚੈਨਲ ਨੂੰ ਲਾਈਕ ਕਮੈਂਟ ਕਰੋ। ਅਗਰ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਆਪਣੀ ਇੱਕ ਜਾਣਕਾਰੀ ਸਾਂਝੀ ਕਰ ਸਕਾਂ। ਮੈਂ ਉਹੀ ਜਾਣਕਾਰੀ ਸਾਂਝੀ ਕਰਾਂਗੀ ਜਿਹੜੀ ਸ਼ਾਇਦ ਤੁਹਾਨੂੰ ਬਹੁਤ ਘੱਟ ਤੁਸੀਂ ਵੇਖੋ ਹੋਰ ਕੋਈ ਸਾਂਝਾ ਕਰਿਆ, ਕਿਉਂਕਿ ਮੈਂ ਜਿਹੜਾ ਆਪਣੀ ਲਾਈਫ ਦੇ ਐਕਸਪੀਰੀਅੰਸ ਆ ਉਹਨਾਂ ਦੇ ਨਾਲ ਡੀਲ ਕਰਦੇ ਹਾਂ ਜਾਂ ਕਲਾਇੰਟ ਦੇ ਥਰੂ ਉਹਨਾਂ ਦੇ ਨਾਲ ਡੀਲ ਕਰਦੇ ਹਾਂ, ਤਾਂ ਮੈਂ ਉਹੀ ਤੁਹਾਡੇ ਨਾਲ ਸਾਂਝਾ ਕਰੂੰਗੀ। ਅਤੇ ਬਾਕੀ ਮੇਰੀ ਜਿਹੜੀ ਨੌਲੇਜ ਆ ਉਹਦੇ ਥਰੂ ਤੁਹਾਡੇ ਨਾਲ ਜੋ ਵੀ ਤੁਹਾਨੂੰ ਦੱਸਣਾ, ਜੋ ਵੀ ਤੁਹਾਡੇ ਲਈ ਜ਼ਰੂਰੀ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੀ। ਅਤੇ ਬਾਕੀ ਮੇਰੀ ਵੀਡੀਓ ਇੱਥੋਂ ਤੱਕ ਹੀ ਸੀਗੀ, ਅਤੇ ਮੇਰੇ ਚੈਨਲ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਚੈਨਲ ਦੇ ਵਿੱਚ, ਅਤੇ ਉਦੋਂ ਤੱਕ ਮਾਤਾ ਰਾਣੀ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਤੁਹਾਡੀ ਸਾਰਿਆਂ ਦੀ ਸਕਿਨ ਵਧੀਆ ਹੋਵੇ ਅਤੇ ਤੁਹਾਡੀ ਹੈਲਥ ਬਹੁਤ ਵਧੀਆ। ਬਾਕੀ ਬਾਏ ਬਾਏ ਗਾਈਜ਼।